ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ Janvar mehkama ਤੇ। ਜਿਹੜੇ ਜਿਹੜੇ ਵੀਰਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਫਿਰ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਨੇ, ਉਹ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਵੀ ਦਬਾ ਦਿਓ, ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਮੇਂ ਸਿਰ ਪਹੁੰਚ ਸਕੇ। ਦੋਸਤੋ, ਤੁਸੀਂ ਜਾਣਦੇ ਹੋ ਕਿ ਆਪਾਂ ਸਮੇਂ-ਸਮੇਂ ਸਿਰ ਜਾਣਕਾਰੀ ਵਾਲੀਆਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੇ ਰਹਿੰਦੇ ਆਂਗੇ। ਸਮੇਂ ਦੇ ਮੁਤਾਬਕ ਜਿਹੜੀ ਵੀਡੀਓ ਦੀ ਤੁਹਾਨੂੰ ਲੋੜ ਹੁੰਦੀ ਆ, ਉਹ ਵੀਡੀਓ ਆਪਾਂ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ ਹਾਂ ਇਸ Janvar mehkama channel ਦੇ ਮਾਧਿਅਮ ਰਾਹੀਂ। ਅੱਜ ਆਪਾਂ ਜਿਹੜੀਆਂ ਦੋਸਤੋ ਬਿਮਾਰੀਆਂ ਚੱਲਦੀਆਂ ਨੇ ਅੱਜ ਕੱਲ੍ਹ, ਇੱਕ ਤਾਂ ਬਰਡ ਫਲੂ ਚੱਲ ਰਹੀ ਆ, ਕੋਈ ਖਾਸ ਉਹਦਾ ਅਸਰ ਤਾਂ ਹੈ ਨਹੀਂ, ਬਟ ਕਿਤੇ ਕਿਤੇ ਕੋਈ ਕੋਈ ਕੇਸ ਪਾਇਆ ਗਿਆ ਇਹਦਾ, ਉਹਦੇ ਬਾਰੇ ਆਪਾਂ ਗੱਲ ਕਰਾਂਗੇ। ਦੂਸਰਾ ਜਿਹੜਾ ਰਾਣੀ ਖੇਤ ਬਿਮਾਰੀ ਆ, ਉਹ ਬਦਲਦੇ ਮੌਸਮ 'ਚ ਜਿਹੜੀ ਮੁਰਗਿਆਂ ਨੂੰ ਆਪਣਿਆਂ ਨੂੰ ਆਉਂਦੀ ਹੈਗੀ, ਉਹ ਲਗਭਗ ਜਨਵਰੀ ਤੋਂ ਲੈ ਕੇ ਅਪ੍ਰੈਲ ਦੇ ਮਹੀਨੇ ਤੱਕ ਜਿਹੜੀ ਰਾਣੀ ਖੇਤ ਬਿਮਾਰੀ ਉਹ ਆਪਣੇ ਮੁਰਗਿਆਂ ਨੂੰ ਪੈਂਦੀ ਆ, ਉਹਦੀ ਰੋਕਥਾਮ ਕਿਵੇਂ ਕਰਨੀ ਆ, ਪਹਿਲਾਂ ਉਹਦੇ ਤੁਹਾਨੂੰ ਲੱਛਣ ਦੱਸਾਂਗੇ, ਕਾਰਨ ਦੱਸਾਂਗੇ ਕਿਵੇਂ ਲੱਗਦੀ ਆ, ਉਹਦੇ ਲੱਛਣ, ਉਦੋਂ ਬਾਅਦ ਉਹਦੀ ਜਿਹੜੀ ਰੋਕਥਾਮ ਆਪਾਂ ਤੁਹਾਨੂੰ ਇਸ ਵੀਡੀਓ ਦੇ ਮਾਧਿਅਮ ਰਾਹੀਂ ਪ੍ਰੋਪਰ ਜਿਹੜੀ ਜਾਣਕਾਰੀ ਦਵਾਂਗੇ। ਵੀਡੀਓ ਨਾਲ ਅੰਤ ਤੱਕ ਬਣੇ ਰਹੋ ਤਾਂ ਜੋ ਤੁਹਾਨੂੰ ਪੂਰੀ ਪ੍ਰੋਪਰ ਜਿਹੜੀ ਗੱਲਬਾਤ ਉਹ ਸਮਝ ਆ ਸਕੇ। ਵੀਡੀਓ ਨੂੰ ਦੋਸਤੋ ਸਕਿੱਪ ਕਰਕੇ ਨਾ ਦੇਖਿਓ, ਜਦੋਂ ਆਪਾਂ ਸਕਿੱਪ ਕਰਕੇ ਦੇਖਦੇ ਹਾਂ ਉਦੋਂ ਥੋੜ੍ਹੀ ਬਹੁਤੀ ਜਾਣਕਾਰੀ ਜਿਹੜੀ ਅਧੂਰੀ ਰਹਿ ਜਾਂਦੀ ਆ। ਆਪਾਂ ਇਹ ਬਿਮਾਰੀਆਂ 'ਚ ਇਹਨਾਂ ਨੂੰ ਕੀ ਕੁਛ ਦੇ ਸਕਦੇ ਹਾਂ, ਕਿਹੜਾ ਪਾਊਡਰ ਦੇਣਾ ਗਾ, ਉਹ ਆਪਾਂ ਤੁਹਾਨੂੰ ਕੱਲੀ ਕੱਲੀ ਗੱਲ ਇਸ ਵੀਡੀਓ 'ਚ ਸਮਝਾਵਾਂਗੇ। ਬਹੁਤ ਹੀ ਜ਼ਿਆਦਾ ਲਾਹੇਵੰਦ ਵੀਡੀਓ ਆ, ਸੋ ਪੂਰੀ ਤੇ ਪ੍ਰੋਪਰ ਦੇਖਿਓ, ਤੁਹਾਨੂੰ ਕੁਛ ਨਾ ਕੁਛ ਇਸ ਵੀਡੀਓ 'ਚੋਂ ਸਿੱਖਣ ਨੂੰ ਮਿਲੂਗਾ। ਸਭ ਤੋਂ ਪਹਿਲਾਂ ਦੋਸਤੋ ਆਪਾਂ ਗੱਲਬਾਤ ਕਰਦੇ ਹਾਂ ਕਿ ਇਹ ਬਿਮਾਰੀ ਕਿਹੜੇ ਸਮੇਂ ਆਉਂਦੀ ਹੈਗੀ। ਜਿਹੜੀ ਰਾਣੀ ਖੇਤ ਬਿਮਾਰੀ ਆ ਦੋਸਤੋ, ਇਹ ਜਨਵਰੀ ਤੋਂ ਲੈ ਕੇ ਮਾਰਚ ਅਪ੍ਰੈਲ ਤੱਕ ਇਹ 3-4 ਮਹੀਨੇ ਜਿਹੜੀ ਆਉਂਦੀ ਹੈਗੀ। ਇਹ ਤਿੰਨਾਂ ਚਾਰਾਂ ਮਹੀਨਿਆਂ 'ਚ ਜੇਕਰ ਆਪਾਂ ਆਪਣੇ ਮੁਰਗਿਆਂ ਦੀ ਜਿਹੜੀ ਚੰਗੀ ਸਾਂਭ ਸੰਭਾਲ ਕਰ ਲਈਏ ਤਾਂ ਆਪਾਂ ਇਸ ਬਿਮਾਰੀ ਤੋਂ ਆਪਣੇ ਜਾਨਵਰਾਂ ਨੂੰ ਬਚਾ ਸਕਦੇ ਹਾਂ। ਜੇਕਰ ਇਹ 3 ਮਹੀਨੇ 4 ਮਹੀਨੇ ਆਪਾਂ ਸਾਂਭ ਸੰਭਾਲ ਐਕਸਟਰਾ ਇਹਨਾਂ ਨੂੰ ਟਾਈਮ ਦੇ ਕੇ ਥੋੜ੍ਹਾ ਜਿਹਾ ਅਤੇ ਪ੍ਰੋਪਰ ਸਮਝਦਾਰੀ ਨਾਲ ਜਿਹੜੀ ਇਹਨਾਂ 'ਤੇ ਕੰਮ ਕਰੀਏ ਤਾਂ ਆਪਾਂ ਇਸ ਬਿਮਾਰੀ ਤੋਂ ਆਪਣੇ ਜਾਨਵਰਾਂ ਨੂੰ ਬਚਾ ਸਕਦੇ ਹਾਂ।
ਹੁਣ ਆਪਾਂ ਇਹਦੇ ਲੱਛਣਾਂ ਦੀ ਗੱਲ ਕਰਾਂਗੇ ਕਿ ਕਿਹੜੇ ਲੱਛਣ ਹੁੰਦੇ ਨੇ। ਚਲੋ ਪਹਿਲਾਂ ਆਪਾਂ ਕਾਰਨ ਤੁਹਾਨੂੰ ਇਸ ਵੀਡੀਓ 'ਚ ਦੱਸਦੇ ਹਾਂ ਕਿ ਕਿਹੜੇ ਕਾਰਨਾਂ ਕਰਕੇ ਲੱਗਦੀ ਹੈ। ਸਭ ਤੋਂ ਪਹਿਲਾਂ ਕਾਰਨ, ਸਭ ਤੋਂ ਪਹਿਲਾਂ ਦੋਸਤੋ ਜਿਹੜਾ ਵੱਡਾ ਕਾਰਨ ਆ ਰਾਣੀ ਖੇਤ ਬਿਮਾਰੀ ਲੱਗਣ ਦਾ ਇਹਨਾਂ ਨੂੰ, ਉਹ ਹੈ ਸਾਫ਼ ਸਫਾਈ। ਜਦੋਂ ਆਪਾਂ ਆਪਣੇ ਫਾਰਮ 'ਤੇ ਪ੍ਰੋਪਰ ਸਾਫ਼ ਸਫਾਈ ਨਹੀਂ ਰੱਖਦੇ ਤਾਂ ਉਦੋਂ ਇਹਨਾਂ ਨੂੰ ਜਿਹੜੀ ਬਿਮਾਰੀ ਲੱਗਣ ਦੇ ਜ਼ਿਆਦਾ ਚਾਂਸ ਹੁੰਦੇ ਨੇ। ਸਾਫ਼ ਸਫਾਈ ਦਾ ਮਤਲਬ ਆਪਣੇ ਜਿਹੜੇ ਖੁੱਡੇ ਨੇ ਮੁਰਗੀਆਂ ਦੇ ਜਾਂ ਸ਼ੈੱਡ ਨੇ ਜਾਂ ਫਾਰਮ ਨੇ, ਉਹ ਇਹਨਾਂ ਦੇ ਜਿਹੜੀ ਬਿੱਠ, ਇਹਨਾਂ ਦਾ ਮਲ ਤਿਆਗ ਹੁੰਦਾ, ਉਹਦੇ ਨਾਲ ਅੰਦਰ ਜਿਹੜੇ ਫਾਰਮ ਦੇ ਅੰਦਰ, ਸ਼ੈੱਡ ਦੇ ਅੰਦਰ ਜਾਂ ਖੁੱਡੇ ਦੇ ਅੰਦਰ ਅਮੋਨੀਆ ਗੈਸ ਪੈਦਾ ਹੋ ਜਾਂਦੀ ਆ। ਜੇਕਰ ਆਪਾਂ ਉਹਨੂੰ ਸਮੇਂ ਸਿਰ ਹਟਾਵਾਂਗੇ ਨਹੀਂ, ਸਾਫ਼ ਸਫਾਈ ਨਹੀਂ ਕਰਾਂਗੇ, ਤਾਂ ਉਹ ਅਮੋਨੀਆ ਗੈਸ ਬਣਨ ਦੇ ਨਾਲ ਇਹਨਾਂ ਦੀਆਂ ਅੱਖਾਂ ਮੱਚਦੀਆਂ ਨੇ। ਅਮੋਨੀਆ ਗੈਸ ਦੋਸਤੋ ਇੱਦਾਂ ਦੀ ਹੁੰਦੀ ਆ, ਜੇਕਰ ਅਮੋਨੀਆ ਗੈਸ ਆਪਾਂ ਨੂੰ ਵੀ ਚੜ੍ਹ ਜੇ ਤਾਂ ਉਹਦੇ ਨਾਲ ਅੱਖਾਂ ਮੱਚਣਗੀਆਂ। ਸੋ ਇਸ ਤਰ੍ਹਾਂ ਹੀ ਇਹਨਾਂ ਦਾ ਹੁੰਦਾ ਗਾ, ਜਦੋਂ ਅਮੋਨੀਆ ਗੈਸ ਬਣਦੀ ਹੈ ਫਾਰਮ 'ਚ ਤਾਂ ਇਹਨਾਂ ਨੂੰ ਅੱਖਾਂ ਦੀ ਬਿਮਾਰੀ ਆਉਂਦੀ ਹੈ। ਸਭ ਤੋਂ ਪਹਿਲਾਂ ਅੱਖਾਂ ਇਹਨਾਂ ਦੀਆਂ ਜਿਹੜੀਆਂ ਲਾਲ ਰਹਿਣ ਲੱਗ ਜਾਂਦੀਆਂ ਨੇ। ਜਿਹੜੀਆਂ ਅੱਖਾਂ ਲਾਲ ਰਹਿਣ ਦੇ ਨਾਲ ਅੱਖਾਂ 'ਚੋਂ ਪਾਣੀ ਵੀ ਵਗਣ ਲੱਗ ਜਾਂਦਾ ਹੈਗਾ। ਸੋ ਆਪਾਂ ਸਭ ਤੋਂ ਪਹਿਲਾਂ ਜਿਹੜੀ ਇਹਨਾਂ ਦੇ ਫਾਰਮਾਂ ਦੀ ਸਫਾਈ ਕਰਨੀ ਆਪਾਂ ਨੂੰ ਬਹੁਤ ਜ਼ਰੂਰੀ ਹੈ, ਸਭ ਤੋਂ ਮੇਨ ਪੁਆਇੰਟ। ਦੂਜਾ ਆਪਾਂ ਦੋਸਤੋ ਗੱਲਬਾਤ ਕਰਦੇ ਹਾਂ ਜਿਹੜੀ ਆਪਾਂ ਇਹਨਾਂ ਨੂੰ ਫੀਡ ਦੇਣੀ ਆ। ਜਿਹੜੀ ਆਪਾਂ ਨੂੰ ਇਹਨਾਂ ਨੂੰ ਦੋਸਤੋ ਆਪਾਂ ਨੇ ਫੀਡ ਦੇਣੀ ਆ, ਉਹ ਫੀਡ ਪ੍ਰੋਪਰ ਵਧੀਆ ਢੰਗ ਨਾਲ ਸਾਰੇ ਵਿਟਾਮਿਨ, ਸਾਰੇ ਕੈਲਸ਼ੀਅਮ ਮਤਲਬ ਕਿ ਭਰਪੂਰ ਮਾਤਰਾ 'ਚ ਉਹ 'ਚ ਹੋਣੇ ਚਾਹੀਦੇ ਨੇ, ਤਾਂ ਜੋ ਇਹ ਪ੍ਰੋਪਰ ਇਹਨੂੰ ਹਰ ਇੱਕ ਚੀਜ਼ ਮਿਲ ਸਕੇ। ਅਤੇ ਵੱਡੀ ਗੱਲ ਜਿਹੜੀ ਆਪਾਂ ਫੀਡ ਲੈਣੀ ਆ, ਉਹਦੀ ਐਕਸਪਾਇਰੀ ਡੇਟ ਦੇਖਣੀ ਆ ਕਿ ਫੀਡ ਐਕਸਪਾਇਰ ਤਾਂ ਨਹੀਂ ਹੋਈ ਵੀ। ਉਹ 'ਚ ਫੰਗਲ, ਕਹਿਣ ਤੋਂ ਭਾਵ ਉੱਲੀ ਲੱਗ ਜਾਂਦੀ ਆ। ਆਪਾਂ ਨੇ ਪ੍ਰੋਪਰ ਦੇਖਣੀ ਆ, ਜਿੱਥੋਂ ਆਪਾਂ ਨੇ ਫੀਡ ਲੈ ਕੇ ਆਉਣੀ ਆ, ਉਹ ਫੀਡ ਚੈੱਕ ਕਰਕੇ ਲੈ ਕੇ ਆਉਣੀ ਆ ਕਿ ਇਹ ਪ੍ਰੋਪਰ ਫੀਡ ਸਹੀ ਆ। ਜੇਕਰ ਉਹ ਐਕਸਪਾਇਰ ਹੋ ਚੁੱਕੀ ਹੈ ਤਾਂ ਆਪਾਂ ਫੀਡ ਨਹੀਂ ਲੈ ਕੇ ਆਉਣੀ। ਫੀਡ ਇਹਨਾਂ ਨੂੰ ਪ੍ਰੋਪਰ ਫੀਡਰਾਂ 'ਚ ਹੀ ਪਾਉਣੀ ਆ, ਜਾਂ ਜਿਹੜਾ ਪਾਣੀ ਆ ਉਹ ਆਪਾਂ ਇਹਨਾਂ ਨੂੰ ਡਰਿੰਕਰਾਂ 'ਚ ਪਾਉਣਾ ਗਾ। ਕਈ ਵੀਰ ਕੀ ਕਰਦੇ ਨੇ, ਫੀਡ ਨੂੰ ਥੱਲੇ ਖਿਲਾਰ ਦਿੰਦੇ ਨੇ। ਥੱਲੇ ਜਿਹੜੀ ਫੀਡ ਖਿਲਾਰਨ ਦੇ ਜਿਹੜੇ ਬਹੁਤ ਜ਼ਿਆਦਾ ਨੁਕਸਾਨ ਨੇ। ਜਦੋਂ ਥੱਲੋਂ ਖਾਂਦੇ ਨੇ, ਉਹ ਬਿੱਠ ਵਗੈਰਾ ਵੀ ਹੁੰਦੀ ਹੈ ਜਾਂ ਕੁਛ ਹੋਰ ਕਚਰਾ, ਉਹ ਅੰਦਰ ਇਹਨਾਂ ਦੇ ਲੰਘਦਾ, ਤਾਂ ਜਿਹੜੀ ਇਹਨਾਂ ਨੂੰ ਕਾਫੀ ਜ਼ਿਆਦਾ ਪ੍ਰੋਬਲਮ ਆਉਂਦੀ ਆ ਅਤੇ ਅੱਗੇ ਜਾ ਕੇ ਇਹ ਬਿਮਾਰ ਹੋ ਜਾਂਦੇ ਨੇ। ਸੋ ਫੀਡ ਮੈਨੇਜਮੈਂਟ ਆਪਾਂ ਨੇ ਇਹਨਾਂ ਦੀ ਵਧੀਆ ਰੱਖਣੀ ਆ, ਸਾਫ਼ ਸੁਥਰੀ ਰੱਖਣੀ ਆ। ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਮਹਿੰਗੀ ਫੀਡ ਹੀ ਪਾਓ, ਫੀਡ ਚਾਹੇ ਸਸਤੀ ਪਾਓ, ਕੋਈ ਗੱਲ ਨਹੀਂ, ਤੁਸੀਂ ਘਰੇ ਵੀ ਤਿਆਰ ਕਰ ਸਕਦੇ ਹੋ, ਪਰ ਉਹ ਸਾਫ਼ ਸੁਥਰੀ ਅਤੇ ਪ੍ਰੋਪਰ ਜਿਹੜਾ ਕੈਲਸ਼ੀਅਮ ਵਿਟਾਮਿਨ ਨਾਲ ਉਹ ਫੀਡ ਜਿਹੜੀ ਭਰਪੂਰ ਹੋਵੇ, ਉਹ ਤੁਸੀਂ ਘਰੇ ਵੀ ਬਣਾ ਸਕਦੇ ਹੋ ਅਤੇ ਬਾਹਰੋਂ ਵੀ ਲਿਆ ਸਕਦੇ ਹੋ।
ਅਗਲੀ ਗੱਲ ਦੋਸਤੋ ਇਹਨਾਂ ਦੀ ਪਾਣੀ ਦੀ ਆ। ਜਦੋਂ ਪਾਣੀ ਆਪਾਂ ਇਹਨਾਂ ਨੂੰ ਦੇਣਾ ਗਾ, ਪਾਣੀ ਪ੍ਰੋਪਰ ਸਾਫ ਸੁਥਰਾ ਹੋਣਾ ਚਾਹੀਦਾ ਗਾ। ਜਿਹੜੀਆਂ ਦੇਸੀ ਮੁਰਗੀਆਂ ਮੁਰਗੇ ਹੁੰਦੇ ਨੇ, ਜੇਕਰ ਆਪਾਂ ਦੇਸੀ ਫਾਰਮਿੰਗ ਦੀ ਗੱਲ ਕਰੀਏ, ਉਹ 'ਚ ਪਾਣੀ ਦੀ ਮਹੱਤਤਾ ਬਹੁਤ ਜ਼ਿਆਦਾ ਹੁੰਦੀ ਆ। ਇਹ ਇੱਕ ਟਾਈਮ ਫੀਡ ਬਿਨਾਂ ਸਾਰ ਲੈਣਗੇ, ਪਰ ਜੇਕਰ ਆਪਾਂ ਗੱਲਬਾਤ ਕਰੀਏ ਇਹ ਪਾਣੀ ਬਿਨਾਂ ਨਹੀਂ ਸਾਰ ਸਕਦੇ। ਪਾਣੀ ਇਹਨਾਂ ਨੂੰ ਹਰ ਟਾਈਮ ਸਾਫ ਸੁਥਰਾ ਅਤੇ ਪ੍ਰੋਪਰ ਪਾਣੀ ਇਹਨਾਂ ਦੇ ਖੁੱਡੇ ਵਿੱਚ ਹੋਣਾ ਚਾਹੀਦਾ। ਉਹ ਤੁਸੀਂ ਫੀਡਰਾਂ ਦੇ ਡਰਿੰਕਰ 'ਚ ਵੀ ਦੇ ਸਕਦੇ ਹੋ, ਜਾਂ ਫਿਰ ਜੇਕਰ ਤੁਸੀਂ ਘਰੇ ਪਾਲਦੇ ਹੋ 10-20 ਮੁਰਗੀਆਂ, ਤਾਂ ਤੁਸੀਂ ਉਹ ਕੁੰਡੇ ਵਗੈਰਾ ਕਿਸੇ ਬਰਤਨਾਂ 'ਚ ਵੀ ਪਾ ਕੇ ਰੱਖ ਸਕਦੇ ਹੋ। ਉਹ ਬਰਤਨ ਘੱਟੋ ਘੱਟ ਹਫ਼ਤੇ 'ਚ ਤੁਸੀਂ 2-3 ਵਾਰ ਧੋਵੋ, ਇੱਕ ਦਿਨ ਛੱਡ ਕੇ। ਜਦੋਂ ਆਪਾਂ ਉਹ ਭਾਂਡਿਆਂ 'ਚ ਜਿਹੜਾ ਪਾਣੀ ਪਾਉਂਦੇ ਹਾਂ, ਉਹ 'ਚ ਜਿਲਬ ਲੱਗ ਜਾਂਦੀ ਆ, ਉਹਦੇ ਨਾਲ ਕਾਫੀ ਜ਼ਿਆਦਾ ਬਿਮਾਰੀਆਂ ਜਿਹੜੀਆਂ ਉਤਪੰਨ ਹੁੰਦੀਆਂ ਨੇ, ਅੱਗੇ ਜਾ ਕੇ ਬਹੁਤ ਜ਼ਿਆਦਾ ਪ੍ਰੋਬਲਮ ਦਿੰਦੀਆਂ ਨੇ। ਅਗਲੀ ਗੱਲ ਦੋਸਤੋ, ਜਿਹੜੀ ਸਭ ਤੋਂ ਮੇਨ ਗੱਲ ਆ, ਉਹ ਇਹ ਹੈ ਕਿ ਜਿਹੜੀ ਫੀਡ ਇਹਨਾਂ ਨੂੰ ਸਮੇਂ ਸਿਰ ਦੇਣੀ। ਜੇਕਰ ਆਪਾਂ ਕੋਈ ਵੀ ਬਿਮਾਰੀ, ਜਿਸ ਤਰ੍ਹਾਂ ਬਰਡ ਫਲੂ ਚੱਲ ਰਹੀ ਆ, ਉਹ ਬਿਮਾਰੀ 'ਚ ਆਪਾਂ ਇਹਨਾਂ ਨੂੰ ਫੀਡ ਘੱਟ ਦੇਵਾਂਗੇ ਤਾਂ ਇਹਨਾਂ ਦਾ ਇਮਿਊਨਿਟੀ ਸਿਸਟਮ ਡਾਊਨ ਹੋ ਜਾਂਦਾ। ਡਾਊਨ ਹੋਣ ਕਾਰਨ ਜਿਹੜੀ ਉਹ ਬਿਮਾਰੀ ਆ ਇਹਨਾਂ 'ਤੇ ਜਲਦੀ ਅਟੈਕ ਕਰਦੀ ਆ। ਮੇਰਾ ਕਹਿਣ ਦਾ ਮਤਲਬ ਕਿ ਆਪਾਂ ਆਪਣੇ ਜਾਨਵਰ ਪ੍ਰੋਪਰ ਰਜਾ ਕੇ ਰੱਖਣੇ ਹੈਗੇ, ਉਹਨਾਂ ਨੂੰ ਫੀਡ ਪ੍ਰੋਪਰ ਦੇਣੀ ਆ, ਤਾਂ ਜੋ ਕੋਈ ਵੀ ਘਾਤਕ ਬਿਮਾਰੀ ਇਹਨਾਂ 'ਤੇ ਜਲਦੀ ਅਟੈਕ ਨਾ ਕਰ ਸਕੇ। ਇਹ ਜਿਹੜਾ ਬਹੁਤ ਜ਼ਰੂਰੀ ਆ। ਹੁਣ ਇਹ ਤਾਂ ਹੋ ਗਏ ਦੋਸਤੋ ਜਿਹੜੇ ਕਾਰਨ, ਕਿੰਨਾ ਕਾਰਨਾਂ ਕਰਕੇ ਬਿਮਾਰੀਆਂ ਆਉਂਦੀਆਂ ਨੇ, ਚਾਹੇ ਕੋਈ ਵੀ ਆ। ਹੁਣ ਇਹਦੀ ਰੋਕਥਾਮ ਬਾਰੇ ਆਪਾਂ ਦੱਸਦੇ ਹਾਂ ਕੀ ਕੁਛ ਆਪਾਂ ਨੇ ਇਹਨਾਂ ਨੂੰ ਦੇਣਾ ਗਾ, ਉਹ ਵੀ ਆਪਾਂ ਤੁਹਾਨੂੰ ਹੁਣ ਦੱਸਾਂਗੇ ਅੱਗੇ ਇਸ ਵੀਡੀਓ 'ਚ। ਵੀਡੀਓ ਨਾਲ ਬਣੇ ਰਹੋ। ਸਭ ਤੋਂ ਪਹਿਲਾਂ ਦੋਸਤੋ ਆਪਾਂ ਨੇ ਇਹਨਾਂ ਨੂੰ ਕੀ ਦੇਣਾ? ਜਦੋਂ ਆਪਾਂ ਨੇ ਸਵੇਰੇ ਪਾਣੀ ਦੇਣਾ ਇਹਨਾਂ ਨੂੰ, ਉਦੋਂ ਲਿਕਸਨ ਪਾਊਡਰ ਆਉਂਦਾ, ਲਿਕਸਨ ਪਾਊਡਰ ਆਪਾਂ ਪਹਿਲਾਂ ਵੀ ਉੱਤੇ ਵੀਡੀਓ ਬਣਾਈ ਸੀ, ਮੈਂ ਤੁਹਾਨੂੰ ਫੋਟੋ ਵੀ ਲਗਾ ਦੂੰਗਾ। ਜਿਹੜਾ ਲਿਕਸਨ ਪਾਊਡਰ ਆ, ਉਹ 100 ਮੁਰਗੀ ਮਗਰ ਇੱਕ ਚਮਚ ਦੇਣਾ ਗਾ। ਜੇ ਆਪਣੇ ਘਰੇ 100 ਮੁਰਗੀ ਰੱਖੀ ਆ, ਉਹ ਪਾਣੀ ਦੀ ਪਿਆਸੀ ਹੋਣੀ ਚਾਹੀਦੀ ਆ, ਜਾਂ ਮੁਰਗੇ ਜਾਂ ਮੁਰਗੀਆਂ, ਪਾਣੀ ਦੀ ਉਹਨਾਂ ਨੂੰ ਤੇਹ ਲੱਗੀ ਹੋਵੇ। ਉਹਨਾਂ ਦੇ ਬਰਤਨਾਂ 'ਚ ਜਿਹੜਾ ਇੱਕ ਚਮਚਾ ਪਾਣੀ ਦਾ ਪਾ ਕੇ, ਪਾਣੀ ਓਨਾ ਕੁ ਪਾਓ ਜਿੰਨਾ ਕਿ ਪੀ ਸਕਣ। ਸੋ ਇਹਨਾਂ ਨੂੰ ਦਿਓ, ਉਹਦੇ ਨਾਲ ਇੱਕ ਤਾਂ ਇਮਿਊਨਿਟੀ ਸਿਸਟਮ ਬਹੁਤ ਅਪ ਹੁੰਦਾ ਗਾ। ਬਾਕੀ ਜਿਹੜੀ ਇਹਨਾਂ ਵਿੱਚ ਕੈਲਸ਼ੀਅਮ, ਵਿਟਾਮਿਨ ਵਗੈਰਾ ਦੀ ਘਾਟ ਹੁੰਦੀ ਆ, ਉਹ ਪ੍ਰੋਪਰ ਪੂਰੀ ਹੋ ਜਾਂਦੀ ਆ। ਸੋ ਜਿਹੜਾ ਲਿਕਸਨ ਪਾਊਡਰ ਆ, ਉਹ ਤੁਸੀਂ ਜਿਹੜੇ ਆਮ ਤੰਦਰੁਸਤ ਜਿਹੜੇ ਜਾਨਵਰ ਨੇ, ਆਪਾਂ ਉਹਨਾਂ ਨੂੰ ਵੀ ਦੇ ਸਕਦੇ ਹਾਂ। ਸੋ ਲਿਕਸਨ ਪਾਊਡਰ ਦਾ ਕੰਮ ਬਹੁਤ ਵਧੀਆ ਹੈਗਾ। ਤੁਸੀਂ ਲਿਕਸਨ ਪਾਊਡਰ ਹਫ਼ਤੇ 'ਚ 2 ਵਾਰੀ ਦਿਓ ਪਾਣੀ 'ਚ ਘੋਲ ਕੇ। ਮਾਰਕੀਟ 'ਚੋਂ ਉਹਦਾ ਪਾਊਚ ਲਗਭਗ 70-80 ਰੁਪਏ ਦਾ ਮਿਲ ਜਾਂਦਾ। ਉਹ ਤੁਸੀਂ ਮਾਰਕੀਟ 'ਚੋਂ ਲਿਆ ਕੇ ਜਿਹੜਾ ਇਹਨਾਂ ਨੂੰ ਪਾ ਸਕਦੇ ਹੋ, ਇਹਨਾਂ 'ਤੇ ਪ੍ਰੋਪਰ ਜਿਹੜਾ ਉਹ ਵਰਕ ਕਰੂਗਾ।
ਅਗਲੀ ਗੱਲ ਦੋਸਤੋ, ਜਿਹੜਾ ਇਹਨਾਂ ਨੂੰ ਤੁਸੀਂ ਪਾਉਣਾ ਗਾ, ਹਲਦੀ ਲੈ ਲੈਣੀ ਹੈਗੀ। ਹਲਦੀ ਜੇ ਤਾਂ ਤੁਹਾਨੂੰ ਕੱਚੀ ਮਿਲਦੀ ਆ ਉਹ ਲੈ ਲਓ, ਨਹੀਂ ਤੁਸੀਂ ਜਿਹੜੀ ਆਪਣੀ ਘਰਾਂ 'ਚ ਹਲਦੀ ਹੁੰਦੀ ਆ ਉਹ ਲੈ ਲਓ। ਉਹ ਇਹਨਾਂ ਦੇ ਪਾਣੀ 'ਚ ਘੋਲਣੀ ਆ, ਉਹਦੇ ਨਾਲ ਇੱਕ ਆਈਟਮ ਹੋਰ ਘੋਲਣੀ ਆ ਤੁਸੀਂ ਪਾਣੀ 'ਚ, ਉਹ ਮੈਂ ਤੁਹਾਨੂੰ ਦੱਸਦਾ। ਅਦਰਕ ਲੈ ਲਓ। ਅਦਰਕ ਲੈ ਕੇ ਦੋਸਤੋ ਜਿਹੜਾ ਉਹਦਾ ਪਾਣੀ ਨਿਚੋੜ ਕੇ ਹਲਦੀ ਅਤੇ ਅਦਰਕ ਉਹ ਇਹਨਾਂ ਨੂੰ ਦਿਓ। ਉਹ ਜੇਕਰ ਵੱਧ ਘੱਟ ਮਾਤਰਾ 'ਚ ਵੀ ਪੈ ਜੂ ਤਾਂ ਕੋਈ ਪ੍ਰੋਬਲਮ ਨਹੀਂ ਹੈਗੀ। ਉਹ ਜਿਹੜੀ ਚੀਜ਼ ਆ ਐਂਟੀਬਾਇਓਟਿਕ ਆ। ਉਹ ਜਿਸ ਤਰ੍ਹਾਂ ਇਹਨਾਂ ਦੀਆਂ ਅੱਖਾਂ 'ਚ ਪਾਣੀ ਆਉਂਦਾ, ਅੱਖਾਂ ਦੁਖਣੀਆਂ ਆ ਜਾਂਦੀਆਂ ਨੇ, ਉੱਥੇ ਬਹੁਤ ਵਧੀਆ ਵਰਕ ਕਰਦੀ ਆ ਹਲਦੀ। ਸੋ ਇਸ ਤਰ੍ਹਾਂ ਤੁਸੀਂ ਜਿਹੜਾ ਅਦਰਕ ਅਤੇ ਹਲਦੀ ਦਾ ਮਿਸ਼ਰਣ ਕਰਕੇ ਇਹਨਾਂ ਨੂੰ ਦੇ ਸਕਦੇ ਹੋ। ਅਗਲੀ ਗੱਲ ਦੋਸਤੋ ਜਿਹੜੀ ਆ, ਇਹਨਾਂ ਦੇ ਤੁਸੀਂ ਪੈਰ ਸਾਫ਼ ਜ਼ਰੂਰ ਰੱਖੋ। ਪੈਰਾਂ ਤੋਂ ਬਹੁਤ ਜ਼ਿਆਦਾ ਬਿਮਾਰੀਆਂ ਲੱਗਦੀਆਂ ਨੇ। ਜਦੋਂ ਪੈਰਾਂ ਨਾਲ ਬਿੱਠਾਂ ਵਗੈਰਾ ਲੱਗਦੀਆਂ ਨੇ, ਇਹਨਾਂ ਨੂੰ ਆਦਤ ਹੁੰਦੀ ਆ ਕਿ ਪੈਰਾਂ 'ਤੇ ਚੁੰਝਾਂ ਮਾਰ ਮਾਰ ਕੇ ਉਹ ਬਿੱਠਾਂ ਖਾਂਦੇ ਨੇ, ਉਹਦੇ ਨਾਲ ਅੰਦਰ ਇਹਨਾਂ ਦੇ ਬਿਮਾਰੀ ਚਲੀ ਜਾਂਦੀ ਆ। ਇਹ ਗੱਲ ਦਾ ਵੀ ਆਪਾਂ ਨੇ ਜਿਹੜਾ ਖਾਸ ਕਰਕੇ ਧਿਆਨ ਰੱਖਣਾ। ਬਾਕੀ ਗਰਮੀਆਂ 'ਚ ਇਹਨਾਂ ਨੂੰ ਜਿਹੜੀ ਭਰਪੂਰ ਮਾਤਰਾ ਹਰੀਆਂ ਸਬਜ਼ੀਆਂ ਤੁਸੀਂ ਦੇ ਸਕਦੇ ਹੋ, ਉਹ ਵੱਧ ਤੋਂ ਵੱਧ ਦਿਓ। ਗਰਮੀ 'ਚ ਇਹਨਾਂ ਨੂੰ ਪਾਣੀ ਦੀ ਘਾਟ ਕਾਰਨ ਵੀ ਜਿਹੜੀਆਂ ਬਿਮਾਰੀਆਂ ਘੇਰ ਲੈਂਦੀਆਂ ਨੇ। ਜਦੋਂ ਇਹਨਾਂ ਨੂੰ ਪਾਣੀ ਦੀ ਘਾਟ ਪੈਂਦੀ ਆ ਤਾਂ ਇਹਨਾਂ ਨੂੰ ਕਾਫੀ ਜ਼ਿਆਦਾ ਬਿਮਾਰੀਆਂ ਘੇਰ ਲੈਂਦੀਆਂ ਨੇ। ਜਿਹੜਾ ਹਰੀਆਂ ਸਬਜ਼ੀਆਂ 'ਚ ਪਾਣੀ ਦੀ ਮਾਤਰਾ ਭਰਪੂਰ ਹੁੰਦੀ ਆ, ਸੋ ਆਪਾਂ ਗਰਮੀਆਂ 'ਚ ਇਹਨਾਂ ਨੂੰ ਜਿਹੜੀਆਂ ਹਰੀਆਂ ਸਬਜ਼ੀਆਂ ਵੀ ਦੇ ਸਕਦੇ ਹਾਂ। ਜਿਸ ਤਰ੍ਹਾਂ ਤੁਸੀਂ ਆਪਣੀ ਵੀਡੀਓ 'ਚ ਹੁਣ ਦੇਖ ਰਹੇ ਹੋ ਕਿ ਮੈਂ ਗਾਜਰਾਂ ਛਿੱਲ ਕੇ ਪਾਈਆਂ ਨੇ, ਕਾਫੀ ਸੀ, ਬਹੁਤ ਸਾਰਾ ਖਾ ਗਈਆਂ, ਅਤੇ ਦੂਸਰਾ ਜਿਹੜੀ ਪੱਤ ਗੋਭੀ ਪਈ ਆ ਉਹ ਵੀ ਇਹਨਾਂ ਨੂੰ ਮੈਂ ਪਾਈ ਸੀ। ਇਹ ਹਰੀਆਂ ਸਬਜ਼ੀਆਂ 'ਚ ਪਾਣੀ ਦੀ ਮਾਤਰਾ ਜ਼ਿਆਦਾ ਹੋਣ ਕਰਕੇ ਜਦੋਂ ਇਹ ਖਾਂਦੇ ਨੇ ਮੁਰਗੇ ਮੁਰਗੀਆਂ, ਉਦੋਂ ਇਹਨਾਂ ਦੀ ਜਿਹੜੀ ਪਾਣੀ ਦੀ ਘਾਟ ਉਹ ਪੂਰੀ ਹੁੰਦੀ ਆ। ਇਸ ਦੇ ਆਪਾਂ ਨੂੰ ਦੋ ਫਾਇਦੇ ਨੇ। ਇੱਕ ਤਾਂ ਆਪਣਾ ਫੀਡ ਦਾ ਖਰਚਾ ਅੱਧਾ ਰਹਿ ਗਿਆ, ਦੂਸਰਾ ਇਹਨੂੰ ਜਿਹੜਾ ਪਾਣੀ ਪ੍ਰੋਪਰ ਉਹ ਸਬਜ਼ੀਆਂ 'ਚੋਂ ਲੈ ਲੂ, ਅਤੇ ਇਹਦੇ ਨਾਲ ਜਿਹੜਾ ਇਹਨਾਂ ਦੇ ਆਂਡੇ ਦੀ ਪ੍ਰੋਡਕਸ਼ਨ ਵੀ ਬਹੁਤ ਜ਼ਿਆਦਾ ਵੱਧਦੀ ਆ। ਸੋ ਆਪਾਂ ਨੂੰ ਇਹ ਚੀਜ਼ ਦੇ ਦੋ ਤਿੰਨ ਜਿਹੜੇ ਫਾਇਦੇ ਹੋ ਗਏ। ਇਹ ਗੱਲਾਂ ਦਾ ਦੋਸਤੋ ਆਪਾਂ ਨੂੰ ਸਾਰੀਆਂ ਗੱਲਾਂ ਦਾ ਪ੍ਰੋਪਰ ਧਿਆਨ ਰੱਖਣਾ ਪਊਗਾ। ਆਪਾਂ ਤਾਂ ਹੀ ਜਿਹੜੇ ਆਪਣੇ ਜਾਨਵਰਾਂ ਨੂੰ, ਮੁਰਗੇ ਮੁਰਗੀਆਂ ਜਾਂ ਕੁਛ ਵੀ ਆਪਾਂ ਰੱਖਿਆ ਹੋਇਆ ਹੈਗਾ, ਇਹਨਾਂ ਦੀ ਕੇਅਰ ਕਰ ਸਕਦੇ ਹਾਂ ਅਤੇ ਆਪਾਂ ਇਹਨਾਂ ਨੂੰ ਮਰਨ ਤੋਂ ਬਚਾ ਸਕਦੇ ਹਾਂ। ਆਪਾਂ ਨਹੀਂ ਚਾਹੁੰਦੇ ਕਿਸੇ ਵੀ ਵੀਰ ਦਾ ਫਾਰਮ ਖਾਲੀ ਹੋਵੇ। ਜਦੋਂ ਇਹ ਬਿਮਾਰੀਆਂ ਆਉਂਦੀਆਂ ਨੇ, ਇਹ ਫਾਰਮਾਂ ਦੇ ਫਾਰਮ ਖਾਲੀ ਕਰ ਦਿੰਦੀਆਂ ਨੇ। ਰਾਣੀ ਖੇਤ ਬਿਮਾਰੀ ਲਾ ਲਈਏ, ਉਹ ਵੀ ਬਹੁਤ ਭਿਆਨਕ ਆ, ਅਤੇ ਜਿਹੜਾ ਬਰਡ ਫਲੂ ਆ ਉਹ ਤਾਂ ਹੈਗਾ ਹੀ ਹੈਗਾ ਦੋਸਤੋ। ਪਰ ਘਬਰਾਉਣ ਦੀ ਲੋੜ ਨਹੀਂ। ਕਈ ਵੀਰ ਮੈਸੇਜ ਵੀ ਕਰਦੇ ਹੁੰਦੇ ਨੇ ਕਿ ਵੀਰੇ ਇਹਦੇ ਬਾਰੇ ਦੱਸੋ, ਬਿਮਾਰੀ ਕਿੰਨੀ ਕੁ ਆ, ਹੁਣ ਅਸੀਂ ਬੱਚਾ ਪਾਈਏ ਜਾਂ ਨਹੀਂ। ਵੀਰੇ ਤੁਸੀਂ ਬੱਚਾ ਪਾ ਲਓ, ਹਾਲੇ ਪੰਜਾਬ 'ਚ ਇੱਦਾਂ ਦਾ ਕੋਈ ਕੇਸ ਨਹੀਂ ਹੈਗਾ। ਪਰ ਹਾਂ, ਸਾਵਧਾਨ ਆਪਾਂ ਨੇ ਜ਼ਰੂਰ ਰਹਿਣਾ ਗਾ। ਆਪਾਂ ਨੇ ਕੋਈ ਅਣਗਹਿਲੀ ਨਹੀਂ ਵਰਤਣੀ ਤਾਂ ਕਿ ਆਪਾਂ ਨੂੰ ਕੋਈ ਨੁਕਸਾਨ ਨਾ ਹੋਵੇ।
ਪੈਸੇ ਦੋਸਤੋ ਸਾਰੇ ਮਿਹਨਤ ਦੇ ਪੈਸੇ ਹੁੰਦੇ ਨੇ, ਆਪਾਂ ਨਹੀਂ ਚਾਹੁੰਦੇ ਕਿਸੇ ਦਾ ਇੱਕ ਵੀ ਜਾਨਵਰ ਮਰੇ। ਸੋ ਇੱਦਾਂ ਦੀਆਂ ਵੀਡੀਓ ਦੇਖਣ ਲਈ ਦੋਸਤੋ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਵੀ ਦਬਾ ਦਿਓ, ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਮੇਂ ਸਿਰ ਪਹੁੰਚ ਸਕੇ। ਕਿਸੇ ਵੀ ਵਿਸ਼ੇ ਤੇ ਤੁਹਾਨੂੰ ਵੀਡੀਓ ਚਾਹੀਦੀ ਹੁੰਦੀ ਆ, ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰਕੇ ਉਸ ਵਿਸ਼ੇ ਤੇ ਵੀਡੀਓ ਬਣਵਾ ਸਕਦੇ ਹੋ, ਜਾਂ ਫਿਰ ਆਪਾਂ ਨੇ ਡਿਸਕ੍ਰਿਪਸ਼ਨ 'ਚ ਆਪਣਾ ਜਿਹੜਾ ਨੰਬਰ ਦਿੱਤਾ ਹੋਇਆ ਹੈਗਾ, ਤੁਸੀਂ ਉਹ 'ਤੇ ਜਿਹੜਾ ਮੈਸੇਜ ਕਰਕੇ ਤੇ ਕਮੈਂਟ ਕਰਕੇ ਤੁਸੀਂ ਇੱਕ WhatsApp number 'ਤੇ ਤੁਸੀਂ ਮੈਨੂੰ ਮੈਸੇਜ ਕਰਕੇ ਵੀ ਕਿਸੇ ਵੀ ਜਿਹੜਾ ਵਿਸ਼ੇ 'ਤੇ ਵੀਡੀਓ ਬਣਵਾ ਸਕਦੇ ਹੋ, ਆਪਾਂ ਤੁਹਾਡੇ ਉਸ ਵਿਸ਼ੇ 'ਤੇ ਵੀਡੀਓ ਬਣਾ ਦੇਵਾਂਗੇ। ਪਹਿਲਾਂ ਵੀ ਕਈ ਵੀਰਾਂ ਦੇ ਕਮੈਂਟ ਆਉਂਦੇ ਹੁੰਦੇ ਨੇ ਜਾਂ ਮੈਸੇਜ ਆਉਂਦੇ ਨੇ WhatsApp 'ਤੇ ਕਿ ਵੀਰੇ ਆਹ ਵਿਸ਼ੇ 'ਤੇ ਸਾਨੂੰ ਵੀਡੀਓ ਚਾਹੀਦੀ ਹੈ, ਤੁਸੀਂ ਬਣਾ ਕੇ ਦਿਓ। ਆਪਾਂ ਉਹ ਵਿਸ਼ੇ 'ਤੇ ਵੀਡੀਓ ਜਿਹੜੀ ਬਣਾ ਦਿੰਦੇ ਹੈਗੇ। ਆਪਾਂ ਹਰ ਟਾਈਮ ਤੁਹਾਡੇ ਲਈ ਹਾਜ਼ਰ ਹਾਂ। ਸੋ ਚੈਨਲ ਨੂੰ ਇਸ ਤਰ੍ਹਾਂ ਹੀ ਪਿਆਰ ਦਿੰਦੇ ਰਹੋ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਦੋਸਤੋ, ਤੁਹਾਡੇ ਸਾਥ ਦੀ ਲੋੜ ਆ। ਸੋ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਇੱਕ ਵਾਰੀ ਫੇਰ ਬਹੁਤ ਬਹੁਤ।